ਆਏ ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਘਰ ਤਸ਼ਰੀਫ ਲਿਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. Punjab ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਪਿੰਡ ਰੰਗੀਆਂ ਉਦਘਾਟਨ ਸਮਾਗਮ। ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਸਰਕਾਰੀ ਹਾਈ ਸਕੂਲ ਅਤੇ ਸਰਕਾਰੀ ਪ੍ਰਾਇਮਰੀ ਸਕੂਲ ਕੁੰਭੜਵਾਲ ਵਿਖੇ ਉਦਘਾਟਨ ਚੇਅਰਮੈਨ ਦਲਵੀਰ ਸਿੰਘ ਢਿੱਲੋਂ, ਚੇਅਰਮੈਨ ਰਾਜਵੰਤ ਸਿੰਘ ਕੁੱਲੀ ਵੱਲੋਂ ਕੀਤਾ ਗਿਆ। ਇਸ ਮੌਕੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਾਤਰੋਂ ਦੇ ਮੁਖੀ ਅਮਨਦੀਪ ਸਿੰਘ ਪਾਠਕ ਨਾਲ ਉਹਨਾਂ ਦੀ ਟੀਮ ਮਨਪ੍ਰੀਤ ਸਿੰਘ ਟਿੱਬਾ, ਸੰਦੀਪ ਕੁਮਾਰ ਸ਼ੇਰਪੁਰ, ਨਵਰੋਜ਼ ਚਾਂਗਲੀ, ਗੁਰਤੇਜ ਸਿੰਘ ਬੁਗਰਾ, ਨਵਜੋਤ ਕੌਰ ਧੂਰੀ, ਹਰਦੀਪ ਸਿੰਘ ਧੂਰੀ, ਗੁਰਪ੍ਰੀਤ ਸਿੰਘ, ਅਰਸ਼ਦੀਪ ਪੂਨੀਆ ਹਾਜ਼ਰ ਸਨ। ਆਓ ਦੇਖਦੇ ਹਾਂ ਡੀਡੀਐਸ ਨਿਊਜ਼ ਤੋਂ ਬਿਊਰੋ ਚੀਫ ਸੁਖਵਿੰਦਰ ਸਿੰਘ ਪਲਾਹਾ ਦੀ ਵਿਸ਼ੇਸ਼ ਰਿਪੋਰਟ।
ਨਾਲ ਸਵਾਗਤ ਕਰਦੇ ਜੀ ਸਰਦਾਰ ਰਾਜਵੰਤ ਸਿੰਘ ਜੀ ਘੁੱਲੀ ਤੇ ਸਰਦਾਰ ਦਲਬੀਰ ਸਿੰਘ ਜੀ ਢਿੱਲੋਂ, ਉਹਨਾਂ ਦੇ ਨਾਲ ਪਰਮਜੀਤ ਸਿੰਘ ਜੀ।
ਨੂੰ ਜਿਹੜਾ ਹੈਗਾ ਅੱਗੇ ਵਧਾਉਣ। ਸੋ ਮੈਂ ਹੁਣ ਅੱਗੇ ਮੈਡਮ ਨਵਜੋਤ ਕੌਰ ਨੂੰ ਹੈਂਡਓਵਰ ਕਰੂੰਗਾ ਕਿ ਉਹ ਜਿਹੜਾ ਆਪਣਾ
Very, very sorry. Sorry about that. I regret. Please forgive me. Thanks for listening me. Have a nice day. Thank you.
Sir, ਇਹਨਾਂ ਚੋਂ ਆਪਾਂ ਇੱਕ ਪੋਜੀਸ਼ਨ ਕੱਢਾਂਗੇ, ਜਿਹੜੀ ਤੁਹਾਨੂੰ ਬੈਸਟ ਲੱਗਦੀ ਹੋਈ ਉਹ ਬਾਅਦ ਚ ਦੱਸ ਦਿਓ। ਪੰਜ ਨੇ ਜੀ, ਉਹਨਾਂ ਨੂੰ ਸਨਮਾਨ।
Hello sir, my name is Manjot Kaur. I study in sixth class in Government High School Kumbharwal, Block Sherpur, District Sangrur. Today my topic is different ways to say thanks. Thanks, thanks a lot. Thanks a bunch. A million thanks. Thank you very much. Thank Thanks for listening me. Thanks for listening me. Have a nice day. Thank you.
Eighth class in Government High School, Kumbhwal. This, hello sir, this is our Mission Samrat. Hello sir, this is our English Booster Club. Our English Booster Club, our English Booster Club in charge is Sardar Karamjit sir, in English teacher.
In Government High School. This is Mission Samrat program which enhance our English learning. These are some activities which we perform in our classes in Mission Samrat. Thank you.
Karan, what is this? And
These are these are consonant sounds. G B O B. Mixture.
What is the meaning of mixture in Punjabi?
Misran.
What is this?
Lecture.
What is the meaning of lecture in Punjabi?
Bhashan.
ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਚੇਅਰਮੈਨ ਸਾਹਿਬਾਨ, ਪਿੰਡ ਦੀ ਪੰਚਾਇਤ, ਵੱਖ-ਵੱਖ ਸਕੂਲਾਂ ਤੋਂ ਆਏ ਸਕੂਲ ਮੁਖੀ ਸਾਹਿਬਾਨ, ਸਾਡੇ ਮਾਨਯੋਗ ਡੀਐਸਐਮ ਸਾਹਿਬਾਨ, ਪਿੰਡ ਦੇ ਪਤਵੰਤੇ ਸੱਜਣ, ਸਾਡੇ ਬੱਚਿਆਂ ਦੇ ਮਾਤਾ-ਪਿਤਾ ਅਤੇ ਸਾਡੀ ਪਿਆਰੀ ਫੁਲਵਾੜੀ ਦੇ ਪਿਆਰੇ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੇ ਇਸ ਪ੍ਰੋਗਰਾਮ ਵਿੱਚ ਮੈਂ ਤੁਹਾਡਾ ਮੇਰੇ ਸਮੁੱਚੇ ਸਟਾਫ ਵੱਲੋਂ, ਪ੍ਰਾਇਮਰੀ ਸਕੂਲ ਵੱਲੋਂ ਸਵਾਗਤ ਕਰਦਾ, ਜੀ ਆਇਆਂ ਨੂੰ ਕਹਿਣਾ, ਖੁਸ਼ਾਮਦੀਦ। ਤੁਸੀਂ ਆਪਣੇ ਕੀਮਤੀ ਰੁਝੇਵਿਆਂ ਚੋਂ ਸਮਾਂ ਕੱਢ ਕੇ ਸਾਡੇ ਕੋਲ ਇੱਥੇ ਪਹੁੰਚੇ ਹੋ, ਇਸ ਗੱਲ ਲਈ ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ, welcome ਵੀ ਕਰਦੇ ਹਾਂਗੇ। ਨਾਲ ਦੀ ਨਾਲ ਜਦੋਂ ਆਪਾਂ ਗੱਲ ਕਰਦੇ ਹਾਂ ਸਕੂਲ ਦੀ, ਤਾਂ ਪਿਛਲੇ ਸਮੇਂ ਤੋਂ ਜਦੋਂ ਤੋਂ ਮੈਂ ਸਕੂਲ 'ਚ ਕੰਮ ਕਰ ਰਿਹਾ, ਸੇਵਾ ਨਿਭਾ ਰਿਹਾ, ਤਾਂ ਸਾਡੀ ਸਮੁੱਚੀ ਟੀਮ ਜਿਹੜਾ ਵੀ ਕੋਈ ਕੰਮ ਕਰਦੀ ਹੈ, ਦਿਲੋਂ ਕਰ ਰਹੀ ਹੈ। ਇਸ ਲਈ ਮੇਰੇ ਸਮੁੱਚੇ ਸਟਾਫ ਵਾਸਤੇ ਜ਼ੋਰਦਾਰ ਕਲੈਪਿੰਗ ਕਰ ਦਿਓ।
ਵਾਹਿਗੁਰੂ ਜੀ ਕੀ ਫਤਿਹ। ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ, ਸਰਦਾਰ ਭਗਵੰਤ ਸਿੰਘ ਜੀ ਮਾਨ ਜਿਨ੍ਹਾਂ ਦੀ ਅਗਵਾਈ ਹੇਠ ਚੱਲ ਰਹੇ ਸਕੂਲਾਂ ਦੇ ਕੰਮ, ਸਰਦਾਰ ਹਰਜੋਤ ਸਿੰਘ ਜੀ ਬੈਂਸ ਸਿੱਖਿਆ ਮੰਤਰੀ ਪੰਜਾਬ, ਜਿਨ੍ਹਾਂ ਦੇ ਸਕੂਲਾਂ ਦੀ ਨੁਹਾਰ ਬਦਲ ਕੇ ਰੱਖ ਦਿੱਤੀ ਹੈ। ਅੱਜ ਤੋਂ ਪਹਿਲਾਂ ਕਦੇ ਵੀ ਕਿਸੇ ਸਰਕਾਰੀ ਸਕੂਲਾਂ ਵਿੱਚ ਦੇਖਿਆ ਨਹੀਂ ਸੀ ਜਾਂਦਾ, ਜਾਇਆ ਨਹੀਂ ਸੀ ਜਾਂਦਾ, ਕਿਸੇ ਸਰਕਾਰ ਨੇ ਕੋਈ ਵੀ ਧਿਆਨ ਨਹੀਂ ਸੀ ਦਿੱਤਾ। ਜਦੋਂ ਮਾਨ ਸਾਹਿਬ
Sir.
Sir, ਮੇਰਾ ਨਾਮ ਸਹਿਜਪ੍ਰੀਤ ਸਿੰਘ ਹੈ।
ਸਰ, ਮੇਰਾ ਨਾਮ ਹਰਚੰਦ ਸਿੰਘ ਹੈ।
ਸਰ, ਅਸੀਂ ਦੋਵੇਂ ਅੱਠਵੀਂ ਜਮਾਤ ਵਿੱਚ ਪੜ੍ਹ ਰਹੇ ਹਾਂ ਤੇ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਮਾਈਕਰੋਸਕੋਪ ਦੇ ਬਾਰੇ। ਤੇ ਸਰ, ਕੁਝ ਅਜਿਹੇ ਜੀਵ ਹੁੰਦੇ ਹਨ ਜਿਹੜੀ ਆਪਣੀ ਹਵਾ ਗਈ, ਇਹਦੇ ਵਿੱਚ ਬਹੁਤ ਸਾਰੇ ਅਜਿਹੇ ਜੀਵ ਪਾਏ ਜਾਂਦੇ ਹਨ ਜਿਨ੍ਹਾਂ ਨੂੰ ਆਪਾਂ ਸਧਾਰਨ ਅੱਖ ਨਾਲ ਨਹੀਂ ਵੇਖ ਸਕਦੇ। ਉਹਨਾਂ ਨੂੰ ਆਪਾਂ ਸੂਖਮ ਜੀਵ ਕਹਿੰਦੇ ਹਾਂ ਤੇ ਉਹਨਾਂ ਨੂੰ ਵੇਖਣ ਲਈ ਬਣੇ ਯੰਤਰ ਨੂੰ ਸੂਖਮਦਰਸ਼ੀ ਮਾਈਕਰੋਸਕੋਪ ਕਿਹਾ ਜਾਂਦਾ ਹੈ। ਅੱਜ ਸਰ ਆਪਾਂ ਉਹਦੇ ਬਾਰੇ ਹੀ ਗੱਲ ਕਰਾਂਗੇ। ਸਰ, ਇਹ ਜਿਹੜਾ ਯੰਤਰ ਹੈਗਾ, ਇਹ ਨਾ ਪ੍ਰਕਾਸ਼ ਦੇ ਸਹਾਰੇ ਚੱਲਦਾ ਗਾ ਤੇ ਜਦੋਂ ਇਹਦੇ ਨੀਚੋਂ ਮਤਲਬ ਕਿ ਆਹ ਸਰ ਆਪਣਾ ਆਈ ਪੀਸ ਹੈ, ਇਸ ਦੇ ਵਿੱਚ ਆਪਾਂ ਦੇਖਾਂਗੇ ਤੇ ਆਹ ਸਰ ਮਾਈਕਰੋ ਐਡਜਸਟਰ ਮਾਈਕਰੋ ਐਡਜਸਟਰ ਆਹ ਸਰ ਆਪਣਾ ਆਧਾਰ ਹੈਗਾ ਤੇ ਆਹ ਸਰ ਆਪਣੀ ਕੱਚ ਦੀ ਸਲਾਈਡ ਆ, ਕਲਿੱਪਸ ਹੋ ਗਏ, ਨੀਚੇ ਸਰ ਦਰਪਣ ਲੱਗਿਆ ਹੋਇਆ ਹੈਗਾ ਤੇ ਸਰ ਇਹਦੇ ਵਿੱਚ ਸਰ ਇਹ ਪਰਮਾਨੈਂਟ ਸਲਾਈਡ ਆ ਗਈ। ਤੇ ਸਰ ਜਦੋਂ ਜਦੋਂ ਸਰ ਆਪਾਂ ਇਹਦੇ ਵਿੱਚ ਦੇਖਦੇ ਆਂਗੇ, ਜਿਹੜੀ ਸਲਾਈਡ ਦੇ ਵਿੱਚ ਜਿਹੜੇ ਆ ਨਾ ਆਪਾਂ ਇਹਦੇ ਵਿੱਚ ਸਲਾਈਡ ਦੇ ਵਿੱਚ ਸੈੱਲ ਨੇਗੇ, ਆਪਣੇ ਜਿਹੜੇ ਗੁਰਦੇ ਹੁੰਦੇ ਨੇ, ਕਿਡਨੀ, ਇੱਕ ਕਿਡਨੀ ਵਿੱਚ ਦਸ ਲੱਖ ਸੈੱਲ ਹੁੰਦੇ ਨੇਗੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ
ਨੈਫਰੋਨ।
ਨੈਫਰੋਨ ਸੈੱਲ ਸੈੱਲਾਂ ਦਾ ਨਾਮ ਹੈਗਾ। ਤੇ ਇੱਕ ਗੁਰਦੇ ਵਿੱਚ ਦਸ ਲੱਖ ਸੈੱਲ ਤੇ ਦੋਵਾਂ ਕਿਡਨੀਆਂ ਵਿੱਚ ਵੀਹ ਲੱਖ ਸੈੱਲ ਹੁੰਦੇ ਹਨ। ਇਹ ਗੁਰਦਿਆਂ ਨੂੰ ਬਣਾਉਣ ਵਿੱਚ ਮਦਦ ਕਰਦੇ ਹਨ ਅਤੇ ਗੁਰਦਿਆਂ ਨੂੰ ਤੰਦਰੁਸਤ ਰੱਖਣ ਦੇ ਵਿੱਚ ਮਦਦ ਕਰਦੇ ਹਨ। Thank you sir.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਹਿਕਦੀਪ ਕੌਰ ਹੈ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਖੁਸ਼ਪ੍ਰੀਤ ਕੌਰ ਹੈ। ਅਸੀਂ ਦੋਵੇਂ ਨੌਵੀਂ ਜਮਾਤ ਦੀਆਂ ਵਿਦਿਆਰਥਣ ਹਾਂ। ਮੇਰਾ ਅੱਜ ਦਾ ਟੌਪਿਕ ਹੈ relationship between volume of cylinder and cone. ਇਹ ਸਿਲੰਡਰ ਹੈ, ਇਹ ਕੋਨ ਹੈ, ਇਸ ਦੀ ਹਾਈਟ ਸੇਮ ਹੈ ਅਤੇ ਅਤੇ ਇਸ ਦਾ ਰੇਡੀਅਸ ਵੀ ਸੇਮ ਹੈ। ਹੁਣ ਅਸੀਂ ਇੱਕ ਐਕਸਪੈਰੀਮੈਂਟ ਕਰਕੇ ਪਤਾ ਕਰਦੇ ਹਾਂ। ਤੁਸੀਂ ਦੇਖਿਆ ਕਿ ਇਸ ਦੇ ਤਿੰਨ ਵਾਰ ਤੌਰ ਤੇ ਪੂਰੀ ਤਰ੍ਹਾਂ ਭਰ ਗਿਆ। ਇਸ ਤੋਂ ਇਹ ਸਿੱਧ ਹੁੰਦਾ ਹੈ ਕਿ ਸਿਲੰਡਰ ਦਾ ਆਇਤਨ ਕੋਨ ਦੇ ਆਇਤਨ ਦਾ ਤਿੰਨ ਗੁਣਾ ਹੈ, ਜਾਂ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਕੋਨ ਦਾ ਆਇਤਨ ਸਿਲੰਡਰ ਦੇ ਆਇਤਨ ਦਾ ਇੱਕ ਵਟੇ ਤਿੰਨ ਹਿੱਸਾ ਹੈ। Thank you.
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਮੇਰਾ ਨਾਮ ਮਨਪ੍ਰੀਤ ਕੌਰ ਹੈ। ਮੈਂ ਸੱਤਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਤੇ ਮੇਰੀ ਸਾਥਣ ਸੋਨੂੰ ਹੱਡੀਆਂ ਦੇ ਢਾਂਚੇ ਬਾਰੇ ਦੱਸਣ ਜਾ ਰਹੇ ਹਾਂ। ਜਨਮ ਸਮੇਂ ਸਾਡੀ ਹੱਡੀਆਂ ਕਿੰਨੀਆਂ ਹੁੰਦੀਆਂ?
ਤਿੰਨ ਸੌ।
ਕੁਝ ਹੱਡੀਆਂ ਜੁੜਨ ਤੋਂ ਬਾਅਦ ਜਾਂ ਆਪਾਂ ਕਹਿ ਸਕਦੇ ਹਾਂ ਮਨੁੱਖੀ ਸਰੀਰ ਵਿੱਚ ਕਿੰਨੀਆਂ ਹੱਡੀਆਂ ਹੁੰਦੀਆਂ ਹਨ?
ਦੋ ਸੌ ਛੇ।
ਆਪਣੇ ਇੱਕ ਕੰਨ ਵਿੱਚ ਕਿੰਨੀਆਂ ਹੱਡੀਆਂ ਪਾਈਆਂ ਜਾਂਦੀਆਂ ਹਨ?
ਆਪਣੇ ਇੱਕ ਕੰਨ ਵਿੱਚ ਤਿੰਨ ਹੱਡੀਆਂ ਪਾਈਆਂ ਜਾਂਦੀਆਂ ਹਨ।
ਕੀ ਤੁਸੀਂ ਕੰਨ ਦੀ ਸਭ ਤੋਂ ਛੋਟੀ ਹੱਡੀ ਦਾ ਨਾਮ ਦੱਸ ਸਕਦੇ ਹੋ?
ਜੀ ਹਾਂ, ਸਟੇਪਸ।
ਸਾਡੀ ਇੱਕ ਰੀੜ੍ਹ ਦੀ ਹੱਡੀ ਵਿੱਚ ਕਿੰਨੀਆਂ ਹੱਡੀਆਂ ਅਤੇ ਕਿੰਨੀਆਂ ਕਿੰਨੇ ਮਣਕੇ ਹੁੰਦੇ ਹਨ?
ਸਾਡੀ ਰੀੜ੍ਹ ਦੀ ਹੱਡੀ ਵਿੱਚ ਤੇਤੀ ਮਣਕੇ ਅਤੇ ਛੱਬੀ ਹੱਡੀਆਂ ਹੁੰਦੀਆਂ ਹਨ।
ਸਾਡੀ ਸਭ ਤੋਂ ਲੰਬੀ ਹੱਡੀ ਸਰੀਰ ਦੀ ਕਿਹੜੀ ਹੈ?
ਪੱਟ ਦੀ ਹੱਡੀ।
ਕੀ ਤੁਸੀਂ ਪੱਟ ਦੀ ਹੱਡੀ ਦਾ ਨਾਮ ਦੱਸ ਸਕਦੇ ਹੋ?
ਜੀ ਹਾਂ, ਫੀਮਰ।
ਸਾਡੇ ਇੱਕ ਬਾਂਹ ਵਿੱਚ ਕਿੰਨੀਆਂ ਹੱਡੀਆਂ ਹੁੰਦੀਆਂ ਹਨ?
ਸਾਡੀ ਇੱਕ ਬਾਂਹ ਵਿੱਚ ਤੀਹ ਹੱਡੀਆਂ ਹੁੰਦੀਆਂ ਹਨ।
ਕੀ ਤੁਸੀਂ ਕੁਝ ਹੱਡੀਆਂ ਦੇ ਨਾਮ ਦੱਸ ਸਕਦੇ ਹੋ?
ਜੀ ਹਾਂ, ਹਿਊਮਰਸ, ਅਲ ਅਲਨਾ, ਰੇਡੀਅਸ।
ਆਪਣੀ ਇੱਕ ਹਥੇਲੀ ਵਿੱਚ ਕਿੰਨੀਆਂ ਹੱਡੀਆਂ ਹੁੰਦੀਆਂ ਹਨ?
ਆਪਣੀ ਇੱਕ ਹਥੇਲੀ ਵਿੱਚ ਸੱਤ ਅੱਠ ਹੱਡੀਆਂ ਹੁੰਦੀਆਂ ਹਨ।
ਆਪਣੀ ਇੱਕ ਉਂਗਲੀ ਵਿੱਚ ਕਿੰਨੀਆਂ ਹੱਡੀਆਂ ਹੁੰਦੀਆਂ ਹਨ?
ਆਪਣੀ ਇੱਕ ਉਂਗਲ ਵਿੱਚ ਤਿੰਨ ਹੱਡੀਆਂ ਹੁੰਦੀਆਂ ਹਨ।
ਪਰ ਆਪਣੇ ਅੰਗੂਠੇ ਵਿੱਚ ਕਿੰਨੀਆਂ ਹੱਡੀਆਂ ਹੁੰਦੀਆਂ ਹਨ?
ਪਰੰਤੂ ਆਪਣੇ ਅੰਗੂਠੇ ਵਿੱਚ ਦੋ ਹੱਡੀਆਂ ਹੁੰਦੀਆਂ ਹਨ।
ਕੀ ਤੁਸੀਂ ਲੱਤ ਦੀ ਹੱਡੀ ਦਾ ਨਾਮ ਦੱਸ ਸਕਦੇ ਹੋ?
ਜੀ ਹਾਂ, ਫੀਮਰ।
ਉਹ ਕਿਹੜੀ ਚੀਜ਼ ਹੈ ਜੋ ਦਿਲ ਅਤੇ ਆਪਣੇ ਗੁਰ ਉਹ ਫੇਫੜਿਆਂ ਨੂੰ ਸੁਰੱਖਿਅਤ ਰੱਖਦੀ ਹੈ?
ਪਸਲੀਆਂ।
ਆਪਣੇ ਪੈਰ ਦੀ ਹਥੇਲੀ ਵਿੱਚ ਕਿੰਨੀਆਂ ਹੱਡੀਆਂ ਹੁੰਦੀਆਂ ਹਨ?
ਸੱਤ।
ਆਪਣੇ ਗੋਡੇ ਵਿੱਚ ਕਿੰਨੀਆਂ ਹੱਡੀਆਂ ਹੁੰਦੀਆਂ ਹਨ?
ਇੱਕ।
ਆਪਣੀ ਖੋਪੜੀ ਦੇ ਵਿੱਚ ਕਿੰਨੀਆਂ ਹੱਡੀਆਂ ਹੁੰਦੀਆਂ ਹਨ?
ਆਪਣੀ ਖੋਪੜੀ ਦੇ ਵਿੱਚ ਅੱਠ ਹੱਡੀਆਂ ਹੁੰਦੀਆਂ ਹਨ।
ਅਤੇ ਆਪਣੇ ਚਿਹਰੇ ਦੇ ਵਿੱਚ ਕਿੰਨੀਆਂ ਹੱਡੀਆਂ ਹੁੰਦੀਆਂ ਹਨ?
ਆਪਣੇ ਚਿਹਰੇ ਦੇ ਵਿੱਚ ਚੌਦਾਂ ਹੱਡੀਆਂ ਹੁੰਦੀਆਂ ਹਨ।
ਧੰਨਵਾਦ।
ਪ੍ਰਧਾਨ ਜੀ, ਬੱਚਿਆਂ ਨੂੰ ਦੇਖ ਕੇ ਕਿਵੇਂ ਲੱਗ ਰਿਹਾ ਅੱਜ ਦੇਖ ਰਹੇ ਹੋ ਤੁਸੀਂ ਜੀ?
Good morning sir, ਮੇਰਾ ਨਾਮ ਨਵਜੋਤ ਸਿੰਘ ਹੈ।
ਤੁਸੀਂ ਦੇਖ ਰਹੇ ਹੋ, ਇਸੇ ਨੂੰ ਐਜੂਕੇਸ਼ਨ ਇਸੇ ਨੂੰ ਐਜੂਕੇਸ਼ਨ ਕ੍ਰਾਂਤੀ ਕਹਿੰਦੇ ਨੇ।
Good morning.
ਤੁਸੀਂ ਦੇਖ ਰਹੇ ਹੋ ਛੋਟੇ ਛੋਟੇ ਬੱਚੇ, ਇਹਨਾਂ ਦੀ ਪਰਫਾਰਮੈਂਸ ਕਿਸੇ ਪ੍ਰਾਈਵੇਟ ਸਕੂਲ ਤੋਂ ਘੱਟ ਨਹੀਂ ਹੈ ਔਰ ਇਹੀ ਇਹੀ ਐਜੂਕੇਸ਼ਨ ਕ੍ਰਾਂਤੀ ਹੈ। ਹਰ ਸਕੂਲ ਦੇ ਵਿੱਚ ਸਹੂਲਤਾਂ ਨਾਲ ਲੈਸ ਹੋ ਕੇ ਜਿਵੇਂ ਟੀਚਰ ਸਾਹਿਬਾਨ ਮਿਹਨਤ ਕਰ ਰਹੇ ਆ ਕਿ ਪੰਜਾਬ ਨੂੰ ਖੁਸ਼ਹਾਲ ਇੱਕ ਦਰਜੇ ਤੇ ਲੈ ਕੇ ਜਾਓ।
ਕੁੱਲੀ ਸਾਹਿਬ, ਕੀ ਕਹੋਗੇ ਜੀ ਬੱਚਿਆਂ ਦੇ ਸਕੂਲਾਂ 'ਚ ਆ ਕੇ ਦੇਖ ਰਹੇ ਹੋ function?
Good morning sir, ਮੇਰਾ ਨਾਮ ਨਵਜੋਤ ਸਿੰਘ ਹੈ।
ਬਹੁਤ ਵਧੀਆ ਟੈਲੈਂਟ ਹੈ ਬੱਚਿਆਂ 'ਚ, ਬਹੁਤ ਅੱਛੇ।
ਮੇਰਾ ਨਾਮ ਹਰਪਿੰਦਰ।
ਦੇਖਿਆ ਕਿਵੇਂ ਇੰਗਲਿਸ਼ ਸਪੀਕਿੰਗ ਹੋ ਰਹੇ ਔਰ ਇਹਨਾਂ ਨੇ ਪੋਜੀਸ਼ਨਾਂ ਡਿਸਟ੍ਰਿਕਟ ਦੇ ਵਿੱਚੋਂ ਮਾਰੀਆਂ ਨੇ। ਬਹੁਤ ਵਧੀਆ ਜਿਹੜਾ ਇਹ ਕੁੰਭੜਵਾਲ ਸਕੂਲ ਦਾ ਜਿਹੜਾ ਸਿਸਟਮ ਹੈ, ਬਹੁਤ ਵਧੀਆ। ਟੀਚਰ ਸਾਹਿਬ ਔਰ ਬੱਚੇ ਰਲ ਕੇ ਵਧੀਆ ਇਹਨੂੰ।
ਸਰਕਾਰੀ ਸਕੂਲਾਂ 'ਚ ਵੀ ਮੇਲੇ ਲੱਗ ਰਹੇ ਨੇ ਹੁਣ ਪ੍ਰਾਈਵੇਟ ਵਾਂਗੂ, ਕਿਵੇਂ ਆ?
ਇਹ ਇਹ ਪਹਿਲੀ ਵਾਰ ਹੈ ਆਪਣੀ ਜ਼ਿੰਦਗੀ ਦੇਖ ਰਹੇ ਹਾਂ ਕਿ ਸਰਕਾਰੀ ਸਕੂਲਾਂ ਵਿੱਚ ਇਹ ਗਿੱਧੇ ਤੇ ਭੰਗੜੇ ਪੈ ਰਹੇ ਨੇ। ਇਸ ਤੋਂ ਪਹਿਲਾਂ ਪੁਰਾਣੀਆਂ ਸਰਕਾਰਾਂ ਨੇ ਤਾਂ ਸਾਰ ਹੀ ਨਹੀਂ ਲਈ ਸਰਕਾਰੀ ਸਕੂਲਾਂ ਦੀ, ਤਾਂ ਕਰਕੇ ਜਿਹੜੇ ਸਕੂਲ ਨੇ ਉਹ ਬੈਕਫੁੱਟ ਤੇ ਗਏ।